ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਚੰਡੀਗੜ੍ਹ ਮੇਅਰ ਇਲੈਕਸ਼ਨਾਂ ਵਿੱਚ ਹੋਈ ਧਾਂਦਲੀ ਨੂੰ ਲੈ ਕੇ ਹੁਣ ਉਹ ਸੁਪਰੀਮ ਕੋਰਟ ਜਾਣਗੇ, ਕਿਉਂਕਿ ਹਾਈ ਕੋਰਟ ਨੇ 3 ਹਫ਼ਤਿਆਂ ਦਾ ਸਮਾਂ ਦੇ ਦਿੱਤਾ ਹੈ। ਅਸੀਂ ਸੁਪਰੀਮ ਕੋਰਟ ਜਾਵਾਂਗੇ ਤਾਂ ਕਿ ਜਲਦੀ ਸੁਣਵਾਈ ਹੋਵੇ। ਤੁਸੀਂ ਵੀ ਸੁਣੋ ਹੋਰ ਕੀ ਕੁਝ ਕਿਹਾ ਮੁੱਖ ਮੰਤਰੀ ਨੇ।
ਅਸੀਂ ਸੁਪਰੀਮ ਕੋਰਟ ਜਾਵਾਂਗੇ, ਪਰ ਹਾਂ ਕਿ ਜਲਦੀ ਹੀਅਰਿੰਗ ਹੋਵੇ ਇਹਦੀ। ਹਾਂ, ਕਿਉਂਕਿ ਤਾਂ ਉਹ ਤਾਂ ਸਾਹਮਣੇ ਵੀਡੀਓ ਪਈ ਹੈ ਜੀ। 3 ਹਫ਼ਤੇ 'ਚ ਕੀ ਰਿਪੋਰਟ ਦੇਣੀ ਹੈ ਜੀ ਪ੍ਰਸ਼ਾਸਨ ਨੇ, ਚੰਡੀਗੜ੍ਹ ਦੇ ਨੇ? ਉਹ ਤਾਂ ਸਿੱਧਾ ਗਿਣੀ ਜਾਂਦਾ ਹੈ। ਤੇ ਪੁੱਛੋ ਜੀ, ਅਸੀਂ ਸੁਪਰੀਮ ਕੋਰਟ 'ਚ ਇਹ ਕਰਾਂਗੇ ਕਿ ਸਾਨੂੰ ਜਲਦੀ ਇਹਦਾ ਡਿਸੀਜਨ ਦਿਓ, ਪਰ ਕੋਈ ਧਰਨੇ ਦਾ ਜਾਂ ਮੁੱਖ ਮੰਤਰੀ ਸਾਹਿਬ ਦਾ ਜਾਂ ਅਰਵਿੰਦ ਜੀ ਦਾ ਕੋਈ ਇਦਾਂ ਦਾ ਕੋਈ ਪ੍ਰੋਬਲਮ।
ਸੀਐਮ ਸਾਹਿਬ, ਲੱਗਦਾ
ਉਹ ਆਪਦਾ ਕੰਮ ਕਰੀ ਜਾਂਦੇ, ਅਸੀਂ ਆਪਣਾ ਕੰਮ ਕਰੀ ਜਾਂਦੇ।
ਸੀਐਮ ਸਾਹਿਬ, 24 ਘੰਟੇ ਦਾ ਸਮਾਂ ਕਿਤੇ ਨਾ ਕਿਤੇ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਚੋਣਾਂ ਹੋਈਆਂ, ਉਸ ਦੇ ਵਿੱਚ ਸਮਾਂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੀ ਲੱਗਦਾ ਕਿ ਉਸ ਦੇ ਵਿੱਚ ਡੈਮੋਕ੍ਰੇਸੀ ਦੇ ਵਿੱਚ ਪੂਰੇ ਤਰੀਕੇ ਨਾਲ ਘਾਣ ਕੱਢੀ?
ਕਿਵੇਂ? ਮੈਂ ਸਮਝਿਆ ਨਹੀਂ।
ਜਿਸ ਤਰੀਕੇ ਨਾਲ ਕੱਲ ਚੋਣਾਂ ਹੋਈਆਂ, ਸੁਣਵਾਈ ਕਹਿੰਦੇ ਕਿ ਵਕੀਲਾਂ ਦਾ ਵੀ ਕਹਿਣਾ ਸੀਗਾ ਸੁਣਵਾਈ ਸ਼ਾਮ ਤੱਕ ਹੋ ਜਾਣੀ ਚਾਹੀਦੀ ਸੀ ਹਾਈ ਕੋਰਟ ਦੀ, ਪਰ ਹਾਈ ਕੋਰਟ ਨੇ ਸੁਣਵਾਈ ਅਗਲੇ ਦਿਨ ਰੱਖੀ।
ਇਹ ਤਾਂ ਹੁਣ ਦੇਖੋ ਜੀ, ਜੁਡੀਸ਼ਰੀ ਹੈ, ਇਹ ਤਾਂ ਉਹ ਬੈਂਚ ਨੇ ਸੁਣਨਾ ਹੈ, ਤੇ ਜੇ ਉਹਨਾਂ ਨੇ 3 ਹਫ਼ਤੇ ਟਾਈਮ ਦਿੱਤਾ ਸੀ, ਅਸੀਂ ਮਾਨਯੋਗ ਉੱਚ ਅਦਾਲਤ 'ਚ ਜਾਵਾਂਗੇ। ਸਾਨੂੰ ਉਮੀਦ ਹੈ ਕਿ ਘੱਟੋ ਘੱਟ ਜੋ ਕੱਲ ਹੋਇਆ ਉਹ ਡੈਮੋਕ੍ਰੇਸੀ ਦੀ ਜਿਹੜੀ ਹੱਤਿਆ ਸਾਹਮਣੇ ਸਾਰਿਆਂ ਦੇ ਹੋਈ ਹੈ ਔਰ ਵੀਡੀਓ ਚ ਆਈ ਹੈ। ਹੁੰਦਾ ਤਾਂ ਪਹਿਲਾਂ ਤੋਂ ਰਿਹਾ ਇਹਨਾਂ ਦੇ ਰਾਜ 'ਚ, ਪਰ ਕੱਲ ਵੀਡੀਓ ਬਣ ਗਈ, ਉੱਥੇ ਫਸ ਗਏ ਥੋੜਾ ਜਿਹਾ। ਤੋ ਇਸ ਕਰਕੇ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਲਈ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਡੈਮੋਕ੍ਰੇਸੀ ਨੂੰ ਬਚਾਉਣ ਲਈ ਅਸੀਂ ਆਪਣੀ ਐਫਰਟਸ ਕਰੀਏ।
ਸੀਐਮ ਸਾਹਿਬ, ਕੇਂਦਰੀ ਬਜਟ ਵੀ ਆਉਣ ਵਾਲਾ ਹੈ ਅੱਗੋਂ।
ਹਾਂਜੀ।
ਕੱਲ ਮੀਟਿੰਗ ਬੁਲਾਈ ਹੈ ਪੁਲਿਸ ਅਫਸਰ ਦੀ? ਕੱਲ ਮੀਟਿੰਗ ਵੀ ਹੈਗੀ?
ਨਹੀਂ, ਕੋਈ ਮੀਟਿੰਗ ਨਹੀਂ ਜੀ।
ਮਾਨ ਸਾਹਿਬ, ਬਜਟ ਸੈਸ਼ਨ ਕਦੋਂ ਤੱਕ ਸ਼ੁਰੂ ਹੋ ਜਾਏਗਾ ਔਰ ਅੰਤਰਿਮ
ਅੱਜ ਦੇਖੋ, ਕੱਲ ਨੂੰ ਦੇਸ਼ ਦਾ ਬਜਟ ਆ ਰਿਹਾ, ਦੇਖਦੇ ਹਾਂ ਉਹ 'ਚ ਸਾਡੇ ਪੰਜਾਬ ਦਾ ਕਿੰਨਾ ਕੁ। ਵੈਸੇ ਤਾਂ ਸਾਡੇ ਤਾਂ ਪਹਿਲਾਂ ਵਾਲੇ ਨਹੀਂ ਪੈਸੇ ਦੇ ਰਹੇ, ਉਹਨਾਂ ਤੋਂ ਨਵੀਂ ਉਮੀਦ ਕੀ ਕਰੀਏ, ਕੀ ਰੱਖਦੇ ਆ ਪੰਜਾਬ ਲਈ। ਫਿਰ ਉਸ ਤੋਂ ਬਾਅਦ ਅਸੀਂ ਆਪਣਾ ਬਜਟ ਆਪਣੇ ਹਿਸਾਬ ਨਾਲ ਬਣਾ ਕੇ ਜਲਦੀ ਫਿਰ ਸਾਡਾ ਜਿਹੜਾ ਪੰਜਾਬ ਦਾ ਵੀ ਬਜਟ ਸੈਸ਼ਨ ਜਿਹੜਾ ਉਹ ਜਲਦੀ ਆ ਜਾਊਗਾ ਜੀ। ਹੋਰ ਕੋਈ?